20-25 ਹਜ਼ਾਰ ਰੁਪਇਆ ਲੈ ਜਾਣਾ।
ਬਸ ਜੀ।
ਆ ਚਾਬੀ ਆ ਗਈ।
ਇਹ ਚਾਬੀ ਨੂੰ ਦੇਖੋ, ਇੱਥੇ ਵੀ ਕੋਈ ਥ੍ਰੈਡ ਵਗੈਰਾ ਜਾਂ ਕੋਈ ਉਹੋ ਜਿਹੀ ਚੀਜ਼ ਹੈ ਜੀ?
ਨਹੀਂ, ਹੈ ਨਹੀਂ ਜੀ।
ਆ ਦੇਖੋ ਜੀ ਆਪਣੇ, ਇਹ ਦੇਖੋ ਜੀ।
ਚਾਬੀ ਮੈਂ ਆਪਦੀ ਵੀ ਦੇ ਸਕਦਾ ਕੋਈ?
ਹਾਂ, ਤੁਸੀਂ ਆਪਦੀ ਇਸ ਤਰ੍ਹਾਂ ਦੀ ਗੋਲ ਗੋਲ ਚਾਬੀ ਹੋਵੇ ਇਸ ਤਰ੍ਹਾਂ ਦੀ।
ਨਾ ਇੱਕ ਗੋਲ ਨਹੀਂ, ਦੂਜੀ ਚਾਬੀ ਹੈ।
ਆਹ ਦੇਖੋ, ਫਿਰ ਮੈਂ ਤੁਹਾਨੂੰ ਦਿਖਾਉਣਾ।
ਹਾਂ।
ਆਹ ਦੇਖੋ ਜੀ, ਇਹ ਚਾਬੀ ਹੈ, ਥੋੜਾ ਕਲੋਜ਼ ਕਰ ਲਓ ਕੈਮਰੇ ਨੂੰ।
ਅੱਜ ਬਈ ਇਹਨੂੰ।
ਕਿਉਂਕਿ ਇਹ ਨੇੜਿਓਂ ਦੇਖਣ ਵਾਲੀ ਆਈਟਮ ਹੈ ਜੀ। ਇਹ ਨਾਰਮਲ ਚਾਬੀ ਹੈ ਜੀ। ਆਹ ਦੇਖੋ, ਇੱਥੇ ਆਪਾਂ ਇਸ ਤਰ੍ਹਾਂ ਘੁਮਾਵਾਂਗੇ ਹੱਥ। ਦੇਖੋ, ਹੁਣ ਇੱਥੇ ਇੱਕ ਮੈਗਨੇਟ ਪਾਵਰ ਭਰ ਰਹੇ ਹਾਂ ਆਪਾਂ।
ਹਿੱਲ ਰਹੀ ਹੈ ਬਈ।
ਮੈਗਨੇਟ ਪਾਵਰ ਭਰਨ ਤੋਂ ਬਾਅਦ ਦੇਖੋ ਜੀ, ਬੋਲਾਂਗੇ ਐਬਰਾ ਕਾ ਡੈਬਰਾ ਗਿਲੀ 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 ਗਿਲੀ। ਤੁਸੀਂ ਦੇਖ ਸਕਦੇ ਹੋ ਕਿ ਇਹ ਮੂਵ ਹੋ ਜੂਗੀ।
ਓ ਕਿਆ ਬਾਤ ਹੈ, ਇਹ ਤਾਂ ਹੈ ਤਾਂ ਕੁਛ ਨਹੀਂ ਹੈ, ਮੇਰੇ ਹੱਥ ਤੇ ਵੀ ਹੋ ਸਕਦੀ ਹੈ।
ਹਾਂਜੀ, ਤੁਸੀਂ ਕਰਕੇ ਦੇਖ ਸਕਦੇ ਹੋ।
ਤੁਸੀਂ ਕਰੋ ਨਾ, ਹੱਥ ਮੇਰੇ ਰੱਖੋ।
ਇਹ ਸਭ ਟ੍ਰਿਕ ਹੁੰਦੇ ਆ ਜੀ। ਜਿਵੇਂ ਤਾਂਤਰਿਕ ਲੋਕ ਕਹਿ ਦਿੰਦੇ ਸਾਡੇ ਕੋਲੇ ਚਮਤਕਾਰੀ ਸ਼ਕਤੀ, ਇਸ ਤਰ੍ਹਾਂ ਦਾ ਕੁਝ ਵੀ ਨਹੀਂਗਾ। ਹਾਂਜੀ।
ਇਹ ਟ੍ਰਿਕ ਆ, ਤਾਂ ਹੀ ਮੇਰੇ ਹੱਥ ਤੇ ਨਹੀਂ ਹੁੰਦੀ, ਕਿਉਂਕਿ ਉਹ ਆਪਣਾ ਉਹਨਾਂ ਨੇ ਹਿਸਾਬ ਲਾਉਣਾ ਕਿ ਕਿਵੇਂ ਕਦੋਂ ਕੀ ਕਰਨਾ, ਕਿਉਂਕਿ ਅੰਦਰਲੀਆਂ ਗੱਲਾਂ ਨੇ ਇਹੋ, ਜੇ ਇਹੀ ਦੱਸਤੀਆਂ ਤਾਂ ਫਿਰ ਟ੍ਰਿਕ ਕਾਹਦੀ ਰਹਿ ਗਈ, ਫਿਰ ਜਾਦੂਗਰੀ ਕਾਹਦੀ ਰਹਿ ਗਈ। ਇਦਾਂ ਦੀਆਂ ਬਹੁਤ ਟ੍ਰਿਕਾਂ ਨੇ, ਪਰ ਮੇਨ ਮਕਸਦ ਤਾਂ ਸਾਡਾ ਇਹ video ਦਾ ਇਹੀ ਹੈ ਕਿ ਬਾਬਿਆਂ ਤੋਂ ਦੂਰ ਰਹੋ।
ਜੀ, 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 ਕਿਉਂਕਿ ਬਾਬੇ ਲੋਕਾਂ ਨੂੰ ਹਮੇਸ਼ਾ ਮੂਰਖ ਬਣਾਉਂਦੇ ਸੀ, ਬਣਾਉਂਦੇ ਆਏ ਆ ਤੇ ਬਣਾਉਂਦੇ ਰਹਿਣਗੇ। ਇਹ ਲੋਕਾਂ ਨੂੰ ਖੁਦ ਸਿਆਣਾ ਹੋਣਾ ਚਾਹੀਦਾ ਜੀ ਵੀ ਜਾਦੂ ਕੀ ਆ, ਉਹਦੇ ਪਿੱਛੇ ਦੀ ਸਾਇੰਸ ਨੂੰ ਸਮਝਣਾ ਚਾਹੀਦਾ ਵੀ ਚਮਤਕਾਰ ਜਿਹੜਾ ਹੋ ਰਿਹਾ ਉਹਦੇ ਪਿੱਛੇ ਦਾ ਕਾਰਨ ਕੀ ਹੈ।
ਬਾਬਾ ਆਇਆ ਸੀ ਉਹ ਬਗੇਸ਼ਵਰ ਧਾਮ ਵਾਲਾ, ਉਹ ਵੀ ਟ੍ਰਿਕ ਹੀ ਇੱਕ।
ਸਭ ਟ੍ਰਿਕ ਆ ਜੀ। ਕਿਉਂਕਿ ਪਿਛਲੀ ਇੱਕ ਇੰਟਰਵਿਊ 'ਚ ਮੈਂ ਲੋਕਾਂ ਨੂੰ ਜਾਗਰੂਕ ਵੀ ਕੀਤਾ ਸੀ, ਇਸ ਬਾਰੇ ਦੱਸਿਆ ਵੀ ਸੀ ਵੀ ਕਿਵੇਂ ਉਹ ਪਰਚੇ ਖੋਲ੍ਹਦੇ ਨੇ, ਉਸ ਬਾਰੇ ਵੀ ਮੈਂ ਦੱਸ ਚੁੱਕਿਆ ਪਹਿਲਾਂ ਵੀ। ਤੇ ਅੱਜ ਮੈਂ ਤੁਸੀਂ ਇੱਕ ਆਂਡਾ ਦੇਖ ਸਕਦੇ ਹੋ, ਆਂਡੇ ਨੂੰ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਓ, ਇੱਕ ਸਪੰਜਿੰਗ ਆਂਡਾ ਜੀ, ਸਪੰਜ ਆਂਡਾ, ਐਗ ਹੈ ਇਹ। ਠੀਕ ਹੈ ਜੀ।
ਇਹ ਉਹ ਜਿਹੜਾ ਇੰਜ ਕਰ ਦਿੰਦੇ ਨਾ, ਉਹ ਚੀਜ਼ ਆ ਇਹ।
ਹਾਂਜੀ, ਇਹ ਸਪੰਜ ਐਗ ਆ ਜੀ ਤੇ ਆਹ ਸਟਿੱਕ ਆ ਮੇਰੇ ਕੋਲੇ। ਇਹ ਮੈਂ ਚਾਹੁੰਦਾ ਜੀ ਪਹਿਲਾਂ ਤਾਂ ਤੁਸੀਂ ਆਪਦਾ ਹੱਥ ਅੱਗੇ ਕਰ ਲਓ ਔਰ ਇਸ ਨੂੰ ਮੁੱਠੀ 'ਚ ਬੰਦ ਕਰ ਲਓ।
ਆਹ ਕਰ ਲਿਆ, ਮੇਰੀ ਮੁੱਠੀ 'ਚ ਆ।
ਠੀਕ ਹੈ ਜੀ। ਆਹ ਸਟਿੱਕ ਵੀ ਆ ਹੁਣ ਆਪਣੇ ਕੋਲੇ। ਔਰ ਆਹ ਦੇਖੋ ਜੀ, ਮੇਰੇ ਦੋਵੇਂ ਹੱਥ ਖਾਲੀ ਆ। ਔਰ ਦੇਖੋ, ਇੱਕ ਐਗ ਨੂੰ ਆਪਾਂ ਹਵਾ 'ਚੋਂ ਪਕੜਾਂਗੇ, ਕੀ ਤੁਹਾਨੂੰ ਨਜ਼ਰ ਆ ਰਿਹਾ ਇਹ?
ਮੈਨੂੰ ਤਾਂ ਨਹੀਂ ਆ ਰਿਹਾ।
ਨਹੀਂ ਆ ਰਿਹਾ, ਕਿਉਂਕਿ ਇੱਕ ਇਨਵਿਜ਼ੀਬਲ ਆ ਜੀ, ਤਾਂ ਨਹੀਂ ਤੁਹਾਨੂੰ ਨਜ਼ਰ ਆ ਰਿਹਾ। ਇਹਨੂੰ ਆਪਾਂ ਇੱਥੇ ਰੱਖਾਂਗੇ, ਬੋਲਾਂਗੇ ਐਬਰਾ ਕਾ ਡੈਬਰਾ ਗਿਲੀ ਗਿਲੀ ਛੂ।
ਛੂ।
ਔਰ ਇਸ ਸਟਿੱਕ ਨੂੰ ਇਹਦੇ ਉੱਪਰ ਘੁਮਾਵਾਂਗੇ ਔਰ ਬੋਲਾਂਗੇ ਚਲੇ ਜਾਓ। ਇਹ ਹੁਣ ਮੈਨੂੰ ਲੱਗਦਾ ਤੁਹਾਡੇ ਹੱਥ 'ਚ ਆ ਗਿਆ। ਹੁਣ ਹੌਲੀ ਹੌਲੀ ਖੋਲ੍ਹ ਕੇ ਦੇਖੋ, ਮੈਨੂੰ ਲੱਗਦਾ ਇੱਕ ਨਹੀਂ ਜੀ, ਇਹ ਦੋ ਐਗ ਆ।
ਉਹ ਬੱਲੇ ਬੱਲੇ ਬੱਲੇ!
ਇਸ ਤਰ੍ਹਾਂ ਤੁਸੀਂ ਦਿਖਾ ਵੀ ਸਕਦੇ ਹੋ।
ਆਂਡਾ ਤਾਂ ਇੱਕ ਹੀ ਸੀ, ਆਂਡੇ ਚੋਂ ਆਂਡਾ ਨਿਕਲ ਆਇਆ। ਆਂਡੇ ਚੋਂ ਮੁਰਗੀ ਨਿਕਲਦੀ ਤਾਂ ਵੇਖੀ ਸੀ, ਆਂਡੇ ਚੋਂ ਆਂਡਾ ਪਹਿਲੀ ਵਾਰੀ ਨਿਕਲਿਆ।
ਬਸ ਇਹੀ ਟ੍ਰਿਕ ਹੈ ਜੀ।
ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਹੋਰ ਵੀ ਕੋਈ ਟ੍ਰਿਕ ਹੈ ਇਸ ਸਮੇਂ ਆਪਾਂ ਜਿਹੜੀ ਕਰਨੀ ਹੈ? ਹਾਂ।
ਤੇ ਕਾਰਡ ਵਾਲੀ ਤਾਸ਼ ਦੇ ਪੱਤਿਆਂ 'ਚ ਪਤਾ ਨਹੀਂ ਕੀ ਇਹ ਲੁਕੋ ਕੇ ਰੱਖਦੇ ਆ। ਤਾਸ਼ ਵਾਲੀਆਂ ਸਭ ਤੋਂ ਵੱਧ ਟ੍ਰਿਕਾਂ ਹੁੰਦੀਆਂ ਨੇ।
ਆਹ ਦੇਖੋ ਜੀ, ਆਪਣੇ ਕੋਲੇ ਨਾਰਮਲ ਤਾਸ਼ ਆ। ਤਾਸ਼ ਨਹੀਂ, ਯਾਨੀ ਕਿ ਇਹ ਖਾਲੀ
ਪੇਪਰ ਆ, ਤਾਸ਼ ਨਹੀਂ ਇਹ,
ਪਲੇਨ ਕਾਰਡ ਆ। ਦੇਖੋ ਜੀ, ਇਹ ਸਾਰੇ ਪਲੇਨ ਕਾਰਡ ਆ। ਇੱਧਰੋਂ ਵੀ ਹਾਂਜੀ, ਨੇੜੇ ਆ ਕੇ ਤੁਸੀਂ ਦੇਖ ਸਕਦੇ ਹੋ ਜੀ।
ਕਰਕੇ ਦਿਖਾ ਦੀਂ ਬਈ ਮਾੜਾ ਜਿਹਾ।
ਇਹ ਪਲੇਨ ਕਾਰਡ ਆ, ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਜੀ। ਤੇ ਇੱਧਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਵੀ ਇੱਕ ਨਾਰਮਲ ਜਿਹੇ ਪਲੇਨ ਕਾਰਡ ਆ ਜੀ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਇੱਥੋਂ ਇਕੱਠਾ ਕਰ ਲਾਂਗੇ ਜੀ ਤੇ ਇਹਦੇ ਵਿੱਚ ਆਪਾਂ ਇੱਕ ਮੰਤਰ ਪੜ੍ਹਾਂਗੇ।
ਅੱਛਾ ਜੀ।
ਆਹ ਦੇਖੋ, ਇਹ 'ਚ ਮੰਤਰ ਬੋਲਾਂਗੇ, ਹੌਕਸ ਪੌਕਸ ਗਿਲੀ ਗਿਲੀ। ਆਹ ਦੇਖੋ, ਇੱਥੇ ਇੱਕ ਕਾਰਡ ਆ ਜਾਊਗਾ ਜੀ।
ਆ ਗਿਆ ਇੱਕ।
ਇੱਕ ਕਾਰਡ ਆ ਗਿਆ ਜੀ, ਇਹ ਇੱਕਾ ਪਾਨ ਦਾ ਜੀ। ਪਰ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਵੀ ਕੱਲਾ ਇੱਕਾ ਪਾਨ ਦਾ ਇਹ ਨਹੀਂ, 1, 2 ਐਂਡ 3, ਪੂਰੀ ਤਾਸ਼ ਦੇ ਵਿੱਚੋਂ ਬੈਕ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਇਹ 'ਚ ਪ੍ਰਿੰਟ ਆ ਜਾਵੇਗਾ। ਦੇਖੋ ਜੀ।
ਕਿਆ ਬਾਤ ਹੈ, ਸਾਰੀ ਤਾਸ਼ ਹੀ ਆ ਬਾਈ।
ਇੱਧਰੋਂ ਵੀ ਪ੍ਰਿੰਟ ਆ ਗਿਆ ਜੀ ਤੇ ਤੁਸੀਂ ਦੇਖ ਸਕਦੇ ਹੋ ਇਹ ਇੱਧਰੋਂ ਵੀ ਇਹ ਸਾਰੀ ਤਾਸ਼ ਨਾਰਮਲ ਬਣ ਚੁੱਕੀ ਹੈ ਜੀ। Thank you.
ਕਿਆ ਬਾਤ ਹੈ। ਆਹ ਬਾਹਲੀ ਘੈਂਟ ਲੱਗੀ ਯਾਰ ਵੀ ਖਾਲੀ ਤਾਸ਼ ਨੂੰ, ਇੱਕ ਖਾਲੀ ਪੱਤਿਆਂ ਨੂੰ ਤੁਸੀਂ ਤਾਸ਼ ਬਣਾਤਾ।
ਹਾਂਜੀ।
ਇਹ ਵੀ ਇੱਕ ਟ੍ਰਿਕ ਹੈ, ਇਹ ਵੀ ਇੱਕ।
ਹੁਣ ਆਹ ਦੇਖੋ, ਤੁਸੀਂ ਦੇਖ ਸਕਦੇ ਇੱਧਰ ਇੱਕਾ ਵਾ, ਇੱਧਰ ਪ੍ਰਿੰਟ ਹੈ ਜੀ। ਹੁਣ ਥੋੜ੍ਹਾ ਜਿਹਾ magic ਕਰਾਂਗੇ, ਦੇਖੋ, ਤੇ ਇਹ ਫੇਰ ਇੱਕ ਕਾਰਡ ਆ ਜਿਹੜਾ ਪਲੇਨ ਹੋ ਚੁੱਕਿਆ ਜੀ।
ਪਲੇਨ ਹੋ ਗਿਆ ਇਹ। ਹਾਂ, ਹੁਣ ਸਾਰੀ ਪਲੇਨ ਹੋ ਗਈ।
ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਤਾਸ਼ ਆ ਜੀ, ਇਹ ਸਾਰੀ ਪਲੇਨ ਹੋ ਚੁੱਕੀ ਹੈ। ਇੱਥੋਂ ਤੁਸੀਂ ਪੂਰੀ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ, ਇੱਧਰੋਂ ਵੀ ਪਲੇਨ ਆ ਜੀ ਤੇ ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਰੀ ਤਾਸ਼ ਪਲੇਨ ਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਉਹ ਬਾਈ, ਦੂਜੀ ਡੱਬੀ 'ਚ ਤਾਸ਼ ਕਿਹੜੀ ਆ?
ਹਾਂਜੀ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਹਾਂਜੀ, ਉਹ ਵੀ ਇੱਕ ਤਾਸ਼ ਰਹਿ ਗਈ, ਹੁਣ ਉਹ ਵੀ ਕਰ ਦਈਏ ਆਪਾਂ।
ਹਾਂਜੀ।
ਲਓ ਵੀ ਮਿੱਤਰੋ, video ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਤੁਹਾਡੇ ਲਈ ਆ, ਤੁਹਾਡੀ ਜਾਣਕਾਰੀ ਲਈ ਹੈ, ਪਬਲਿਕ ਲਈ ਇਹ video ਬਣਦੀ ਹੈ। ਤੇ ਜੇ ਪਬਲਿਕ ਸਾਥ ਦੇਊਗੀ, ਫਿਰ ਅਸੀਂ ਇਦਾਂ ਦੀਆਂ ਹੋਰ ਰੋਮਾਂਚਕ video ਲੈ ਕੇ ਆਵਾਂਗੇ, ਜਿਹਦੇ ਨਾਲ ਐਂਟਰਟੇਨਮੈਂਟ ਵੀ ਹੋਊਗਾ ਤੇ ਕੁਝ ਸਿੱਖਣ ਨੂੰ ਵੀ ਮਿਲੂਗਾ।
ਆਹ ਦੇਖੋ ਜੀ, ਆਪਣੇ ਕੋਲੇ ਇੱਕ ਨਾਰਮਲ ਜਿਹੀ ਤਾਸ਼ ਹੈ ਜੀ। ਜਿਵੇਂ ਤੁਸੀਂ ਕੈਮਰੇ 'ਚ ਦੇਖ ਹੀ ਸਕਦੇ ਹੋ ਵੀ ਇਹਦੇ ਵਿੱਚ ਅਲੱਗ-ਅਲੱਗ ਕਾਰਡਸ ਨੇ ਜੀ। ਸਾਰੇ ਅਲੱਗ-ਅਲੱਗ ਕਾਰਡਸ ਨੇ, ਇਹਨਾਂ ਵਿੱਚੋਂ ਕੋਈ ਵੀ ਇੱਕ ਕਾਰਡ ਤੁਸੀਂ ਜਿੱਥੇ ਤੁਹਾਡਾ ਦਿਲ ਕਰੇ ਤੁਸੀਂ ਚੂਜ਼ ਕਰ ਸਕਦੇ ਹੋ।
ਠੀਕ ਹੈ ਜੀ।
ਮੈਂ ਇਸ ਤਰ੍ਹਾਂ ਕਾਰਡਸ ਨੂੰ ਚਲਾਊਂਗਾ, ਜਿੱਥੇ ਤੁਹਾਡਾ ਦਿਲ ਕਰਦਾ ਤੁਸੀਂ ਸਟਾਪ ਬੋਲ ਸਕਦੇ ਹੋ ਜੀ, ਜਿੱਥੇ ਵੀ ਦਿਲ ਕਰਦਾ।
ਰੋਕ ਦਿਓ ਜੀ।
ਓਕੇ, ਕਾਰਡ ਦੇਖ ਲਓ, ਮੇਰਾ ਫੇਸ ਇੱਧਰ ਆ ਜੀ, ਮੈਨੂੰ ਨਾ ਦਿਖਾਇਓ, ਕੈਮਰੇ ਨੂੰ ਦਿਖਾ ਸਕਦੇ ਆ, ਪਰ ਮੈਨੂੰ ਨਾ ਦਿਖਾਇਓ ਜੀ।
ਮਿੱਤਰੋ, ਆਹ ਕਾਰਡ ਆਪਾਂ ਜਿਹੜਾ ਕੱਢਿਆ ਹੋਇਆ ਤੇ ਬਾਈ ਨੇ ਮੂੰਹ ਕੀਤਾ ਹੋਇਆ ਪਰੇ, ਤੇ ਉਹਦੇ ਉੱਤੇ ਰੱਖ ਦਿਆਂ?
ਹਾਂਜੀ, ਉੱਥੇ ਹੀ ਰੱਖ ਦਿਓ।
ਹਾਂ, ਠੀਕ ਆ ਜੀ, ਲਓ ਰੱਖ।
ਹੁਣ ਇਹ ਕਾਰਡ ਆ ਜੀ, ਇਹਨੂੰ ਥੋੜ੍ਹਾ ਅੱਗੇ ਕਰ ਦਾਂਗੇ ਆਪਾਂ ਔਰ ਇਹਨੂੰ ਆਪਾਂ ਕੁਈਨ ਦੇ ਥੱਲੇ ਰੱਖ ਰਹੇ ਹਾਂ, ਦੇਖੋ ਜੀ।
ਆਹ ਬੇਗੀ ਦੇ ਥੱਲੇ ਆ।
ਹੁਣ ਆਹ ਦੇਖੋ ਜੀ, ਤੁਹਾਡਾ ਕਾਰਡ ਉੱਥੇ ਹੀ ਆ।
ਉਹੀ ਕਾਰਡ ਆ।
ਉਹੀ ਕਾਰਡ ਆ ਜੀ। ਮੈਂ ਨਾ ਵੀ ਇਹਨੂੰ ਆਪਦੀ ਫਿੰਗਰ ਨਾਲ ਤੁਸੀਂ ਆਪ ਵਿੱਚ ਕਰੋ।
ਕਿਉਂਕਿ ਹੋ ਸਕਦਾ ਮੈਂ ਚੀਟਿੰਗ ਕਰਾਂ। ਇਹਨੂੰ ਆਪਦੀ ਫਿੰਗਰ ਨਾਲ ਚੰਗੀ ਤਰ੍ਹਾਂ ਅੰਦਰ ਕਰ ਦਿਓ ਜੀ।
ਮੈਂ ਹੱਥ ਲਾ ਕੇ ਨੱਪ ਦਿਆਂ, ਲਓ।
ਹਾਂਜੀ, ਹੁਣ ਆਹ ਦੇਖੋ ਜੀ, ਹੁਣ ਤੁਸੀਂ ਆਪਦਾ ਕਾਰਡ ਵਿੱਚ ਰੱਖਤਾ ਕਿਤੇ ਜੀ। ਹੁਣ ਮੈਨੂੰ ਨਹੀਂ ਪਤਾ ਤੁਹਾਡਾ ਕਾਰਡ ਕਿੱਥੇ ਹੈ, ਕਿੱਥੇ ਨਹੀਂ, ਪਰ ਆਹ ਉੱਤੇ ਤੁਸੀਂ ਦੇਖ ਸਕਦੇ, ਉੱਤੇ ਤਾਂ ਨਹੀਂ ਤੁਹਾਡਾ ਕਾਰਡ?
ਨਹੀਂ।
ਉੱਤੇ ਛਿੱਕੀ ਇੱਟ ਦੀ ਹੈ। ਤੁਹਾਡਾ ਕਾਰਡ ਕਿੱਧਰ ਚਲਾ ਗਿਆ ਜੀ?
ਵਿਚਾਲੇ ਜੇ ਉਹ ਤਾਂ।
ਵਿਚਾਲੇ, ਤੁਸੀਂ ਆਪਦੇ ਹੱਥ ਨਾਲ ਉਹਨੂੰ ਵਿਚਾਲੇ ਕੀਤਾ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਤੁਹਾਡਾ ਕਾਰਡ ਸਿਰਫ ਚੁਟਕੀ ਵਜਾਵਾਂਗੇ ਤਾਂ ਤੁਹਾਡਾ ਕਾਰਡ ਆ ਦੇਖੋ ਜੀ ਉੱਪਰ ਆ ਚੁੱਕਿਆ।
ਕਿਆ ਬਾਤ ਹੈ! ਕੋਈ ਵੀ ਰੋਕ ਸਕਦਾ ਸੀ ਮੈਂ।
ਹਾਂਜੀ, ਹਾਂਜੀ।
ਮਰਜ਼ੀ ਨਾਲ ਰੋਕਿਆ। ਕਮਾਲ ਆ, ਉੱਤੇ ਕਿਵੇਂ ਆ ਗਿਆ? ਉੱਤੇ ਤਾਂ ਯਾਰ ਇੱਟ ਦੀ ਉਹ ਸੀਗੀ ਛਿੱਕੀ।
ਇਹੀ ਨਹੀਂ, ਹੁਣ ਦੇਖੋ ਜੀ, ਆਪਾਂ ਕੈਮਰਾਮੈਨ ਜੀ ਨੂੰ ਵੀ ਤੇ ਤੁਹਾਨੂੰ ਵੀ ਹਿਪਨੋਟਾਈਜ਼ ਕਰਨ ਜਾ ਰਹੇ ਹਾਂ।
ਅੱਛਾ ਜੀ।
ਹਿਪਨੋਟਾਈਜ਼ ਕਿਵੇਂ ਕਰਾਂਗੇ ਜੀ? ਆਹ ਕਾਰਡ ਨੂੰ ਤੁਸੀਂ ਪਕੜੋ। ਹਾਂ। ਤੇ ਬਾਕੀ ਤੁਸੀਂ ਪੂਰਾ ਡੈਕ ਜਿਵੇਂ ਤੁਸੀਂ ਚੈੱਕ ਕੀਤਾ ਹੀ ਵੀ ਇਹਦੇ ਵਿੱਚ ਹੋਰ ਇਸ ਤਰ੍ਹਾਂ ਦਾ ਕੋਈ ਕਾਰਡ ਵੀ ਹੈ ਨਹੀਂਗਾ ਜੀ। ਹੁਣ ਮੈਂ ਤੁਹਾਨੂੰ ਹਿਪਨੋਟਾਈਜ਼ ਕਰੂੰਗਾ। ਹਿਪਨੋਟਾਈਜ਼ ਕਿਵੇਂ ਕਰੂੰਗਾ? ਨਜ਼ਰਬੰਦੀ ਕਿਹਨੂੰ ਕਹਿੰਦੇ? ਜਿਹਨੂੰ ਬਾਬੇ ਲੋਕ ਕਹਿ ਦਿੰਦੇ ਆ ਜੀ ਅਸੀਂ ਨਜ਼ਰ ਬੰਨ੍ਹਤੀ ਜਾਂ ਇਸ ਤਰ੍ਹਾਂ ਦਾ ਕੁਝ। ਹੁਣ ਦੇਖੋ ਜੀ, ਮੈਂ ਤੁਹਾਨੂੰ ਹਿਪਨੋਟਾਈਜ਼ ਕਰਨ ਜਾ ਰਿਹਾ ਵਾਂ। ਇਹ ਤੁਹਾਡਾ ਕਾਰਡ ਆ ਜੀ। ਇਹ ਕਾਰਡ ਨੂੰ ਆਪਾਂ ਇੱਥੇ ਰੱਖਾਂਗੇ ਔਰ ਬੋਲਾਂਗੇ 1 2 ਐਬਰਾ ਕਡੈਬਰਾ ਗਿਲੀ ਗਿਲੀ ਛੂ।
ਛੂ।
ਹੁਣ ਤੁਸੀਂ ਕੀ ਦੇਖੋਗੇ ਕਿ ਜਿਹੜੇ ਇਹ ਤਾਸ਼ ਆ, ਹਾਂ, ਇਹਨੂੰ ਦੇਖੋ ਵੀ ਕਿਹੜਾ ਕਾਰਡ ਆ ਜੀ?
ਇਹ ਪੰਜੀ ਹੁਕਮ ਦੀ।
ਪੰਜੀ ਹੁਕਮ ਦੀ। ਤਿੰਨ ਵਾਰੀ ਬੋਲੋ, ਪੰਜੀ ਹੁਕਮ ਦੀ, ਪੰਜੀ ਹੁਕਮ ਦੀ, ਪੰਜੀ ਹੁਕਮ ਦੀ।
ਪੰਜੀ ਹੁਕਮ ਦੀ, ਪੰਜੀ ਹੁਕਮ ਦੀ ਤੇ ਪੰਜੀ ਹੁਕਮ ਦੀ।
ਤੇ ਤੁਸੀਂ ਇਹ ਚ ਸਾਰੇ ਤਾਸ਼ ਹੀ ਦੇਖ ਸਕਦੇ ਜੀ, ਪੰਜੀ ਹੁਕਮ ਦੀਆਂ ਹੀ ਨੇ।
ਓਏ ਹੋਏ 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 ਹੋਏ, ਉਹ ਦੂਜੇ ਪੱਤੇ ਕਿੱਧਰ ਗਏ?
ਆਹ ਦੇਖੋ ਜੀ। ਹਾਂ। ਇਹ ਚ ਜਿਹੜੇ ਥੋੜੇ ਬਹੁਤ ਕਾਰਡ ਆ, ਉਹਨਾਂ ਨੂੰ ਵੀ ਆਪਾਂ magic ਕਰਾਂਗੇ, ਉਹ ਵੀ ਪੰਜੀਆਂ ਹੁਕਮ ਦੀਆਂ ਬਣ ਜਾਣਗੀਆਂ। ਆਹ ਦੇਖੋ ਜੀ।
ਲਓ ਜੀ, ਇਹ ਕਰ ਲਿਆ ਹਿਪਨੋਟਾਈਜ਼, ਹਿਪਨੋਟਾਈਜ਼।
ਹਾਂਜੀ, ਤੁਸੀਂ ਕੈਮਰਾ ਕਲੋਜ਼ ਕਰਕੇ ਵੀ ਦੇਖ ਸਕਦੇ ਹੋ ਵੀ ਇਹ
ਮਾੜਾ ਜਿਹਾ ਬਾਈ ਨੇੜੇ ਕਰਕੇ ਦਿਖਾ ਦੀਂ, ਕਿਤੇ ਐ ਨਾ ਕਹਿ ਦੇਣ।
ਤੁਸੀਂ ਦੇਖ ਸਕਦੇ ਹੋ ਜੀ ਵੀ ਸਾਰੀਆਂ ਪੰਜੀਆਂ ਹੁਕਮ ਦੀਆਂ ਜੀ।
ਇਹ ਤਾਸ਼ ਸੀ ਦੂਸਰੀ ਜਿਹਦੇ ਵਿੱਚ ਸਾਰੇ ਪੱਤੇ ਸੀ।
ਆਹ ਦੇਖ ਸਕਦੇ ਹੋ ਤੁਸੀਂ।
52 ਦੇ 52 ਪੱਤੇ ਦੂਜੇ ਸੀ।
ਸਾਰੀਆਂ ਪੰਜੀਆਂ ਹੁਕਮ ਦੀਆਂ ਹੀ।
ਕਿਆ ਬਾਤ ਹੈ, ਕਿਆ।